ਜਿਹੜੀ ਆ ਉਹਨਾਂ ਨੂੰ ਮਿਲੀ, ਪਰ 400 ਤੋਂ ਵੱਧ ਕਰਮ
ਕਹਿੰਦੇ ਵੀ ਸਾਨੂੰ ਵੀ ਕੁਛ ਦਿੰਦੇ, ਵੀ ਰੋਡ ਤਾਂ ਬਣਨਾ ਹੀ ਸੀ ਤੇ ਸਾਨੂੰ ਵੀ ਕੁਛ ਦਿੰਦੇ ਗਰੀਬਾਂ ਨੂੰ। ਉਮਰਾਂ ਦੇ ਬੈਠੇ ਆਏ, ਰਾਤੀ ਚੋਰਾਂ ਤਰ੍ਹਾਂ ਸਾਨੂੰ ਪਏ ਨੇ ਸੁੱਤਿਆਂ ਪਿਆਂ ਨੂੰ, ਹੈ ਸਾਨੂੰ ਕੋਈ ਪਤਾ ਵੀ ਨਹੀਂ ਸੀ। 3 ਵਜੇ ਆਏ ਨੇ ਤੇ ਉਹ ਗਰੀਬਾਂ ਨੂੰ ਕੋਈ ਚਾਰ ਚਾਰ ਕਨਾਲੀ ਸੀ ਤੇ ਉਹ ਵੀ ਸਾਡੇ ਲੈ ਕੇ ਚਲੇ ਗਏ। ਅਸੀਂ ਕਿ ਬੱਚੇ ਹੁਣ ਕਿੱਥੇ ਲੈ ਤੇ ਜਾਵਾਂਗੇ? ਤੇ ਸਾਨੂੰ ਤੇ ਜ਼ਿਮੀਂਦਾਰਾਂ ਨੂੰ ਵੀ ਤਾਂ ਕੁਛ ਦੇਵਣ, ਸਾਨੂੰ ਵੀ ਤਾਂ ਇਹਦਾ ਹੀ ਆਸਰਾ ਹੈ ਪੈਲੀਆਂ ਦਾ ਕੋਈ। ਅੱਛਾ, ਪੈਲੀ ਦਾ ਤਾਂ ਨਹੀਂ ਸਾਨੂੰ ਕੁਛ ਦੇ ਰਹੇ, ਅਸੀਂ ਕਿੱਥੇ ਜਾਵਾਂਗੇ ਫਿਰ? ਸਾਨੂੰ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ ਹੈ।
ਕਹਿਣਾ ਜੀ, ਤੁਹਾਡੇ ਸਾਹਮਣੇ ਛੋਟੇ ਛੋਟੇ ਕਿਸਾਨ, 2-2 4-4 ਕਨਾਲ ਵਾਲੇ ਕਿਸਾਨ ਹੈ, ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ। ਇੱਕ ਪਾਸੇ ਵੱਡੇ ਜਿਹੜੇ ਘਰਾਣੇ ਨੇ, ਜਿਹੜੇ ਰਾਜਨੀਤਿਕ ਘਰਾਣੇ ਨੇ, ਉਹਨਾਂ ਕੋਲ ਹਜ਼ਾਰਾਂ ਏਕੜ ਜਿਹੜੀ ਬਹੁ ਕੀਮਤੀ ਜ਼ਮੀਨ ਹੈ, ਉਹਦੇ ਉੱਤੇ ਕਬਜ਼ਾ ਕਰੀ ਬੈਠੇ ਨੇ। ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪਹਿਲਾਂ ਮੈਂ ਕੈਪਟਨ ਬਾਦਲਾਂ ਦੇ ਉੱਤੇ ਸ਼ਿਕੰਜਾ ਕੱਸੂਗਾ, ਪਰ ਇੱਥੇ ਕਿਹੜੇ ਬਾਦਲ ਨੇ, ਕਿਹੜਾ ਕੈਪਟਨ ਹੈ? ਛੋਟੇ ਛੋਟੇ 2-2 ਕਨਾਲ ਵਾਲੇ ਆਪਣੀ ਗੁਜ਼ਰ ਬਸਰ ਜਿਹੜੀ ਇਸ ਜ਼ਮੀਨ ਤੋਂ ਵਿੱਚੋਂ ਪੈਦਾ ਕਰਕੇ, ਦਿਹਾੜੀ ਮਜ਼ਦੂਰੀ ਕਰਕੇ ਆਪਦਾ ਟਾਈਮ ਨਿਕਾਲ ਰਹੇ ਸੀਗੇ, ਉਹਨਾਂ ਨੂੰ ਰਾਤ ਦੇ 2:30 ਵਜੇ ਤੇ ਆ ਕੇ ਪੁਲਿਸ ਪ੍ਰਸ਼ਾਸਨ ਦੇ ਦਬਾਅ ਥੱਲੇ ਉਜਾੜਿਆ ਗਿਆ। ਬਾਕੀ ਹੁਣ ਪ੍ਰਸ਼ਾਸਨ ਕਹਿੰਦਾ ਵੀ ਮੀਟਿੰਗ ਕਰ ਲਾਂਗੇ, ਵੀ ਜੇ 16 ਮਹੀਨਿਆਂ ਦੇ ਵਿੱਚ ਮੀਟਿੰਗ ਦਾ ਤੁਸੀਂ ਕੋਈ ਹੱਲ ਨਹੀਂ ਕੱਢਿਆ। ਬੀਜੇਪੀ ਸਰਕਾਰ ਹਮੇਸ਼ਾ ਇਹ ਚਾਹੁੰਦੀ ਸੀ ਪਰ Punjab ਤੇ Punjab ਦੇ ਲੋਕਾਂ ਨੂੰ ਕਿਸ ਤਰ੍ਹਾਂ ਦਬਾਇਆ ਜਾਵੇ। Bharat Mala project ਦੀ ਸਾਨੂੰ ਐਡੀ ਜ਼ਰੂਰਤ ਨਹੀਂ ਸੀਗੀ, ਸਾਨੂੰ ਜ਼ਰੂਰਤ ਸੀਗੀ ਇੱਥੇ ਇੰਡਸਟਰੀ ਦੀ, ਹਸਪੀਟਲ ਦੀ ਤੇ ਜਿਹੜੇ ਕਾਲਜ ਸੀਗੀ ਉਹਨਾਂ ਦੀ, ਜਿਹਦੇ ਨਾਲ ਰੋਜ਼ਗਾਰ ਪੈਦਾ ਹੁੰਦੇ। ਇਹ ਜਿਹੜੀ ਹੁਣ ਭਾਰਤਮਾਲਾ ਰੋਡ ਨਿਕਲ ਰਹੀ ਹੈ, ਇਹਦੇ ਨਾਲ ਲੋਕ ਬੇਰੋਜ਼ਗਾਰ ਹੋਣਗੇ।
ਪਿਛਲੇ 12-13 ਮਹੀਨਿਆਂ ਤੋਂ ਜੱਦੋ-ਜਹਿਦ ਇਸ ਜ਼ਮੀਨ ਦੀ ਚੱਲ ਰਹੀ ਸੀਗੀ। ਇੱਥੇ ਘੱਟ ਤੋਂ ਘੱਟ ਵੀ 20 ਤੋਂ 25 ਹਜ਼ਾਰ ਵੋਟ ਆ ਜਿਹੜੀ ਹਰ ਵਾਰ ਰੇਕ ਪਾਰਟੀ ਜਿਹੜੀ ਵੋਟ ਲੈਂਦੀ ਆ, ਇਹਨਾਂ ਦਾ ਜਿਹੜੀ ਵੋਟ ਦਾ ਇਸਤੇਮਾਲ ਕਰਦੇ ਆ। ਪੱਕੇ ਘਰ ਨੇ, ਪੱਕੇ ਆਧਾਰ ਕਾਰਡ ਨੇ, ਇਹਨਾਂ ਦੀਆਂ ਮੋਟਰਾਂ ਲੱਗੀਆਂ ਹੋਈਆਂ, ਇਹਨਾਂ ਦੇ ਕਨੈਕਸ਼ਨ ਮਿਲੇ ਹੋਏ ਆ। ਆਬਾਦ ਕੀਤੀ ਹੋਈ ਜ਼ਮੀਨ। ਇਹ ਉਹ ਲੋਕ ਨੇ ਜਿਹੜੇ ਪਹਿਲਾਂ ਤਾਂ ਪਾਕਿਸਤਾਨ ਨੇ ਉਜਾੜੇ ਸੀਗੇ, ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਉਦੋਂ ਉੱਜੜ ਕੇ ਆਏ। ਇਹਨਾਂ ਨੂੰ ਇਹ ਜਿਹੜੇ ਰੱਬ ਤੁਹਾਡਾ ਭਲਾ ਕਰੇ, ਜੰਗਲ ਦੇ ਵਿੱਚ ਇਹਨਾਂ ਨੂੰ ਇਹਨਾਂ ਨੇ ਜਿਹੜੀ ਇਹ ਜ਼ਮੀਨਾਂ ਇਹਨਾਂ ਦੇ ਬਜ਼ੁਰਗਾਂ ਨੇ ਆਬਾਦ ਕੀਤੀਆਂ ਪੱਟ ਪੱਟ ਕੇ। ਅੱਜ ਅੱਜ ਭਗਵੰਤ ਮਾਨ ਦੀ ਸਰਕਾਰ ਆਈ ਆ, ਜਿਹੜੀ ਇੱਥੋਂ ਭਾਰਤਮਾਲਾ ਰੋਡ ਬਾਈਪਾਸ ਕੱਢ ਰਹੀ ਆ। ਜੀ ਸਦਕੇ ਸਰਕਾਰ ਜਿਹੜੇ ਇਹ ਵਿਕਾਸ ਕਰਦੀ ਕਰੇ, ਪਰ ਇਹਨਾਂ ਲੋਕਾਂ ਨੂੰ ਜਿਹੜਾ ਬਣਦਾ ਹੱਕ ਮੁਆਵਜ਼ਾ ਦੇਣਾ ਫਰਜ਼ ਬਣਦਾ ਸੀਗਾ। 13 ਮਹੀਨੇ ਬੈਠੇ ਇਹਨਾਂ ਲੋਕਾਂ ਨੂੰ 1 ਰੁਪਈਆ ਦਾ ਮੁਆਵਜ਼ਾ ਨਹੀਂ ਦਿੱਤਾ। ਇਸ ਜ਼ਮੀਨ ਵਿੱਚ ਜਿਹੜੀ ਵਿੱਚ ਬੈਠੇ ਆ, ਇੱਕ ਘਰ ਦੀ ਜ਼ਮੀਨ ਇਹ ਸਿਰਫ 4 ਕਿੱਲੇ ਆ ਤੇ 4 ਕਿੱਲੇ ਹੀ ਜ਼ਮੀਨ ਜਿਹੜੀ ਕਿ ਭਾਰਤਮਾਲਾ ਦੇ ਵਿੱਚ ਆ ਗਈ ਆ। ਹੁਣ ਉਹ ਤਾਂ ਜਿਨ੍ਹਾਂ ਨੂੰ ਅੱਜ ਇਹਨਾਂ ਨੇ ਮਿੱਟੀ ਪਾ ਕੇ ਤੇ ਤਹਿਸ ਨਹਿਸ ਰਾਤ ਨੂੰ ਕਰ ਦਿੱਤਾ, ਪਰ ਉਹ ਪਰਿਵਾਰ ਅੱਜ ਸਵੇਰੇ ਦਿਹਾੜੀਆਂ ਕਰਨ ਆਉਂਦੇ, ਨਿੱਕੇ ਨਿੱਕੇ ਬੱਚੇ ਅੱਜ ਹੀ ਦਿਹਾੜੀਆਂ ਕਰਨ ਨੂੰ ਉਹਨੂੰ ਕਰਨੀਆਂ ਪੈਣਗੀਆਂ ਬੱਚੇ ਪਾਲਣ ਵਾਸਤੇ।
ਕਾਰਵਾਈ ਕੀਤੀ ਜਾ ਰਹੀ ਜਾਂਦੇ, ਤੁਹਾਡਾ ਮਕਾਨ ਜਦੋਂ ਪੱਟੋਗੇ ਤਾਂ ਉਦੋਂ ਤੁਹਾਨੂੰ ਪੈਸੇ ਪਾ ਦਿਆਂਗੇ। ਤੇ ਆਹ ਸੜਕ ਦਾ ਹੁਣ ਉਹ ਕਬਜ਼ਾ ਤਾਂ ਲੈ ਲਿਆ ਜੀ ਉਹਨਾਂ, ਕਬਜ਼ਾ ਲੈ ਲਿਆ ਤੇ ਸਾਨੂੰ ਆਂਹਦੇ ਜ਼ਮੀਨ ਦੇ ਤਾਂ ਪੈਸੇ ਦਿੰਦੇ ਨਹੀਂ ਅਸੀਂ, ਤੇ ਤੈਨੂੰ ਇੱਟਾਂ ਉੱਟਾਂ ਦੇ ਦੇ ਦਿਆਂਗੇ, ਐਵੇਂ ਸਾਨੂੰ ਕਹਿ ਗਏ। ਹਾਂਜੀ, ਘਰ ਘਰ ਤਾਂ ਢਾਹਿਆ ਗਿਆ ਜੀ। ਉਹਨਾਂ ਆਖਿਆ ਵੀ ਇੱਟਾਂ ਉੱਟਾਂ ਦੇ ਪੈਸੇ ਦੇ ਕੇ ਘੱਟ ਘੱਟ ਠਾ ਤੇ ਬਸ ਆਹ ਗੱਲ ਕੀਤੀ। ਹੁਣ ਜਾਵਾਂਗੇ ਕਿਤੇ ਜੇ ਵਾਹ ਵੇਖ ਤਾਂ ਹੀ ਤਾਂ ਸਮਾਨ ਪਿਆ ਜੀ, ਹੁਣ ਜਾਣਾ ਪਊ ਕਿਤੇ ਕਿਰਾਏ ਕਰੂਏ ਤੇ ਪਾਲਨੇ। ਹੁਣ ਕੁੱਤੇ ਕਾਗ ਕੂਦ ਲਿਆ ਕੇ ਉੱਤੇ ਪਾ ਲਾਂਗੇ, ਫਿਰ ਹੁਣ ਕੀ ਕਰੀਏ ਫਿਰ?
ਇਹ ਜੀ ਸਾਡੇ ਧੱਕਾ ਕਰ ਗਏ ਨੇਗੇ। ਜਿਹੜੇ ਗਰੀਬ ਨੂੰ ਆਂਦੇ ਆ ਦੇਵਾਂਗੇ ਦੇਵਾਂਗੇ, ਜੇ ਅੱਜ ਆ ਕੇ ਤਾਂ ਨਾ 5 ਤਰੀਕ ਨੂੰ ਆ ਕੇ ਹਲ ਪਾਤੇ ਆ ਤੇ ਗੱਡੀਆਂ ਲਾ ਤੇ ਸਾਨੂੰ ਜਿਹੜੇ ਅੱਗੋਂ ਬੋਲੇ ਸਾਨੂੰ ਫੜ ਕੇ ਲੈ ਗਏ ਵੀ ਉਹਨੇ ਕਹੇ ਕਿ ਕਮਰੇ ਵਿੱਚ ਆਉਣਗੇ, ਸਭ ਕੁਝ ਮਿਲੂਗਾ ਤੁਹਾਨੂੰ। ਡਾਇ ਕਹਿੰਦਾ ਦੇ ਦਿਆਂਗੇ, ਹਲੇ ਦਿੱਤਾ ਕੁਝ ਵੀ ਨਹੀਂ। ਅਸੀਂ ਆਨੇ ਜਿਹੜੀ ਸਾਡੀ ਲੱਗ ਬਾਜ ਹੈਗੀ ਆ ਦੇਣ, ਕੋਈ ਦਵਾਈ ਦਵਾਈ ਕਿਹੜੀ ਕੀਤੀ ਨੇ, ਇਹਨਾਂ ਨੂੰ ਪਤਾ ਹੀ ਹੈ ਵੀ ਕਿੰਨਾ ਪੈਸਾ ਲੱਗਦਾ ਅੱਜ ਕੱਲ੍ਹ, ਲੋਹਾ ਲੱਗਦਾ, ਕੁਛ ਗੇਟ ਲੱਗਦੇ ਆ, ਅੰਦਰ ਕਿੰਨੀ ਆਪਾਂ ਬਣਾਉਣਾ ਸਫਾਈ ਦੀ ਥਾਂ, ਉਹ ਸਾਰਾ ਕੁਛ ਨਹੀਂ ਮਿਲਿਆ ਹਲੇ।
ਮਾੜੇ ਹਾਲਾਤ ਹੈ। ਸੀਡ ਫਾਰਮ ਜਿਹੜੇ ਕਿਸਾਨ ਪਿਛਲੇ 100 ਸਾਲਾਂ ਤੋਂ ਇੱਥੇ ਜ਼ਮੀਨਾਂ ਦੇ ਕਾਬਜ਼ ਹੈ, ਉਹਨਾਂ ਦੇ ਰਾਤ ਨੂੰ Punjab ਸਰਕਾਰ ਦੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਪੀਲਾ ਪੰਜਾ ਚਲਾਇਆ, ਉਹਨਾਂ ਦੀ ਜ਼ਮੀਨਾਂ ਦੇ ਘਰਾਂ ਨੂੰ ਰਾਤ ਨੂੰ ਢਾਇਆ, ਉਹਨਾਂ ਦੇ ਪੁਲਿਸ ਦਾ ਮਾਰ ਕੇ ਬੜੀ ਇਹਦੀ ਨਿੰਦਾ ਕਰਦੇ ਹਾਂ। ਤੇ ਅਸੀਂ ਆਪਦੀਆਂ ਜਾਨਾਂ ਵਾਰ ਦਿਆਂਗੇ ਪਰ ਇਹਨਾਂ ਦੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ। ਇਹਨਾਂ ਲੋਕਾਂ ਨੇ ਹੱਥਾਂ ਨਾਲ ਆ ਕੇ ਪਹਾੜਾਂ ਵਰਗੀਆਂ ਜ਼ਮੀਨਾਂ ਸਿੰਜੀਆਂ ਤੇ ਅੱਜ ਇਹ ਹਾਲਾਤ ਬਣ ਗਏ ਵੀ ਇਹਨਾਂ ਨੂੰ ਅੱਜ ਜ਼ਮੀਨ ਦਾ ਮੁਆਵਜ਼ਾ ਹੀ ਨਹੀਂ ਦੇ ਸਕਦੇ। ਕੀ ਇਹਨਾਂ ਨੇ ਮਾੜਾ ਕੀਤਾ ਕਿਸੇ ਦਾ? ਆਹ ਹਾਲਾਤ ਤੁਹਾਨੂੰ ਸੀਡ ਫਾਰਮ ਦੇ ਅੱਜ ਦਿਖਾ ਰਹੇ ਜਿਹੜਾ Punjab ਸਰਕਾਰ ਧੱਕਾ ਕਰ ਰਹੀ ਹੈ।
ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਤੇ ਹੈਲੋ ਅਬੋਹਰ। ਸਾਥੀਓ, ਅੱਜ ਅਸੀਂ ਚੰਡੀਗੜ੍ਹ ਵਿਖੇ ਸੀਗੇ, ਜਿਹੜਾ ਇੱਕ ਦਿਨ ਦਾ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈ। ਪਰ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਵੀ ਕੱਲ ਰਾਤ ਨੂੰ, ਅੱਜ ਸਵੇਰੇ ਸੌਰੀ, 3 ਵਜੇ ਪੁਲਿਸ ਨੇ ਜਾ ਕੇ ਜਿਹੜਾ ਆਪਣੇ ਸੀਡ ਫਾਰਮ 'ਚ ਧਰਨਾ ਲੱਗਿਆ ਹੋਇਆ ਸੀ ਤੇ ਕੁਝ ਕਿਸਾਨ ਭਰਾ ਕੰਪਨਸੇਸ਼ਨ ਵਾਸਤੇ, ਮੁਆਵਜ਼ੇ ਵਾਸਤੇ ਉੱਥੋਂ ਹਾਈਵੇ ਜਿਹੜਾ ਨਿਕਲਣਾ ਸੀਗਾ ਤੇ 3 ਵਜੇ ਜਾ ਕੇ ਪੁਲਿਸ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਚੱਕਿਆ ਤੇ ਬਿਲਕੁਲ ਗਲਤ ਹੈ। ਡੈਫੀਨੇਟਲੀ ਕਾਫੀ ਟਾਈਮ ਤੋਂ ਉਹਨਾਂ ਦਾ ਡਿਮਾਂਡ ਸੀ। ਡਿਮਾਂਡ ਕੀ ਸੀ? ਕੰਪਨਸੇਸ਼ਨ ਦਾ, ਮੁਆਵਜ਼ੇ ਦਾ। ਤੇ ਬਿਹਤਰ ਆਹੀ ਹੁੰਦਾ ਵੀ ਬਹਿ ਕੇ ਗੱਲਬਾਤ ਕਰਕੇ ਉਹਨਾਂ ਨਾਲ ਕੋਈ ਨਾ ਕੋਈ ਨਾ ਆਪਾਂ ਨੂੰ ਰਸਤਾ ਕੱਢਣਾ ਸੀ। ਬਿਲਕੁਲ ਆ ਜਿਹੜੀ ਪੁਲਿਸ ਦੀ ਕਾਰਵਾਈ ਹੈ, ਪ੍ਰਸ਼ਾਸਨ ਦੀ ਕਾਰਵਾਈ ਹੈ, ਬਿਲਕੁਲ ਮੈਂ ਇਹਦੀ ਨਿੰਦਾ ਕਰਦਾ।
ਜਿਹੜਾ NHAI ਵੱਲੋਂ ਜਿਹੜਾ ਆਪਣਾ 1.77 ਕਿਲੋਮੀਟਰਸ ਦਾ ਜਿਹੜਾ ਰਕਬਾ ਸੀ, ਜਿਹੜਾ ਸਟ੍ਰੈਚ ਸੀਗਾ ਰੋਡ ਦਾ, ਉਹਦਾ ਕਬਜ਼ਾ ਲਿਆ ਗਿਆ। ਸੋ ਇਸ ਦੇ ਪ੍ਰਤੀ, ਇਸ ਦੇ ਰਿਲੇਟਡ ਜਿਹੜਾ ਡੀਸੀ ਸਾਹਿਬ ਵੱਲੋਂ ਸਾਨੂੰ ਇੱਕ ਸਿਕਿਉਰਿਟੀ ਰਿਲੇਟਡ ਸਾਨੂੰ ਐਪਲੀਕੇਸ਼ਨ ਆਈ ਸੀਗੀ। ਸੋ ਉਸ ਦੇ ਐਪਲੀਕੇਸ਼ਨ ਦੀ ਕੰਪਲਾਈਂਸ ਵਜੋਂ ਅਸੀਂ ਜਿਹੜਾ ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ ਅਸੀਂ ਆਪਦੀ ਡਿਪਲੋਇਮੈਂਟ ਕੀਤੀ ਹੈ। ਸੋ ਇਸ ਸਾਰੇ ਪ੍ਰੋਸੀਜਰ ਦੇ ਵਿੱਚ ਸਾਰਾ ਕੁਝ ਸਮੂਥ ਰਿਹਾ ਤੇ ਸਾਰਾ ਜਿਹੜਾ ਕਬਜ਼ਾ ਹੈਗਾ ਉਹ NHAI ਨੂੰ ਦਵਾ ਦਿੱਤਾ ਹੈ।
ਕਿੰਨੇ ਕਰਮਚਾਰੀ ਲਗਾਏ ਆ?
ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ ਅਸੀਂ ਤਕਰੀਬਨ 400 ਜਿਹੜਾ ਹੈਗਾ ਮੁਲਾਜ਼ਮ ਇੱਥੇ ਡਿਪਲੋਏ ਕੀਤਾ।
ਠੀਕ ਹੈ ਸਰ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਬਿਲਕੁਲ ਸਾਰਾ ਸਮੂਥ ਹੋ ਗਿਆ ਜੀ।
ਠੀਕ ਹੈ।
ਸਾਰਾ ਕਬਜ਼ਾ ਜਿਹੜਾ ਸਾਰਾ ਸਟ੍ਰੈਚ ਹੈ 1.77 ਕਿਲੋਮੀਟਰ ਦਾ, ਉਹ ਸਾਰਾ ਜਿਹੜਾ ਕਬਜ਼ਾ ਉਹ NHAI ਨੂੰ ਦਵਾ ਦਿੱਤਾ ਹੈ।